Hello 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 ਅੱਗੇ ਨਾ ਹੀ।
ਕਿਹੜੀ ਜਗ੍ਹਾ ਖੜੇ ਹੋ, ਕਿਹੜਾ ਪਿੰਡ ਹੈ, ਕੀ ਹਾਲਾਤ ਨੇ ਤੁਹਾਡੇ ਵੱਲੋਂ, ਕਿੱਦਾਂ ਦੇ ਕਾਰਜ ਇੱਥੇ ਇਲਾਕੇ ਕਿੱਦਾਂ ਕੀਤੇ ਜਾ ਰਹੇ ਆ?
ਜੀ, ਅਸੀਂ ਅ, ਇਸ ਵੇਲੇ ਖੜੇ ਆ ਆਪਣਾ ਅ, ਪਿੰਡ ਭਨਾਮ ਦੇ ਵਿੱਚ। ਇਸ ਤੋਂ ਪਹਿਲਾਂ ਵੀ ਆਪਾਂ ਪਿਛਲੇ ਪਿੰਡ ਸਿੰਘਪੁਰ ਜਾ ਕੇ ਆਏ ਆ। ਜਿਵੇਂ ਕਿ ਤੁਸੀਂ ਪਿੱਛੇ ਵੀ ਤਸਵੀਰਾਂ ਦੇਖੀਆਂ ਹੈ ਕਿ ਆਪਣਾ ਜਿਹੜਾ ਪਾਣੀ ਹੈ ਇਹ ਗੋਡੇ ਗੋਡੇ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਪਿੱਛੇ ਭਾਖੜੇ ਤੇ ਜਿਹੜਾ ਪਾਣੀ ਹੈ ਉਹ ਕਾਫੀ ਜ਼ਿਆਦਾ ਅ, ਛੱਡ ਚੁੱਕਿਆ ਹੈ ਤੇ ਆ, ਜਿਹੜਾ ਖਤਰੇ ਦੇ ਨਿਸ਼ਾਨ ਤੋਂ ਖਤਰੇ ਦੇ ਨਿਸ਼ਾਨ ਤੋਂ ਸਿਰਫ ਦੋ ਫੁੱਟ ਦੂਰੀ ਤੇ ਹੈ।
ਉੱਪਰ ਕਰ, ਉੱਪਰ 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 ਕਰੋ, ਬਸ ਥੋੜਾ ਥੱਲੇ।
ਤੇ ਹੁਣ ਉਹਨਾਂ ਨੇ ਹੁਣ ਪਿੱਛ- ਆਪਣਾ ਸਵੇਰੇ ਵੀ ਪੰਜ ਹਜ਼ਾਰ ਕਿਊਸਕ ਪਾਣੀ ਜਿਹੜਾ ਛੱਡਿਆ ਏ,
ਉਹ ਸਿੰਘ ਤੂੰ ਬੋਲੀ ਚੱਲ।
ਪੰਜ ਹਜ਼ਾਰ ਕਿਊਸਕ ਪਾਣੀ ਛੱਡਿਆ ਏ। ਤੇ ਜਿਵੇਂ ਤੁਸੀਂ ਦੇਖਦੇ ਆ, ਆਪਾਂ ਆਪਾਂ ਪਿਛਲੇ ਘਰਾਂ ਦੇ ਵਿੱਚ ਵੀ ਇਹ ਜਗ੍ਹਾ ਹੈ, ਪਿੱਛੇ ਤੁਸੀਂ ਕੈਮਰਾ ਤੁਸੀਂ ਮਾਰ ਸਕਦੇ ਹੋ, ਤੇ ਇੱਥੇ ਵੀ ਇਹ ਜਗ੍ਹਾ ਘੱਟ ਤੇ ਘੱਟ ਪੰਦਰਾਂ ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਚੁੱਕਿਆ ਏ। ਤੇ ਅਸੀਂ ਹੁਣ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਹੈ, ਇਹ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਪੰਜ ਦਿਨਾਂ ਤੋਂ ਮੰਤਰੀ ਸਾਹਿਬ ਖੁਦ ਵੀ ਆਪਣਾ ਜ਼ਮੀਨੀ ਤੌਰ ਤੇ ਆਪਾਂ ਲੱਗੇ ਹੋਏ ਨੇ ਹੈ। ਤੇ ਪਿੱਛੇ ਝਿੰਜੜੀ ਵੀ ਤੁਸੀਂ ਦੇਖਿਆ ਪਰਸੋਂ ਜਿਹੜਾ ਆਪਣਾ ਖਾਰ ਲੱਗੀ ਸੀਗੀ, ਉੱਥੇ ਵੀ ਮੰਤਰੀ ਸਾਹਿਬ ਖੁਦ ਜਾ ਕੇ ਉਹਨਾਂ ਨੇ ਆਪਣਾ ਕਹੀ ਲੈ ਕੇ ਆਪਣੇ ਲੋਕਾਂ ਦੇ ਸਹਿਯੋਗ ਨਾਲ, ਆਮ ਲੋਕਾਂ ਦੇ ਸਹਿਯੋਗ ਨਾਲ ਉੱਥੇ ਵੀ ਆਪਣਾ ਆਮ ਲੋਕਾਂ ਦੀ ਮਦਦ ਕੀਤੀ ਹੈ। ਤੇ ਹੁਣ ਵੀ ਸਾਡੀ ਟੀਮ
ਇੱਥੇ ਦੇ ਪਿੰਡ ਦੇ ਇੱਥੇ ਦੇ ਦੱਸੋ ਪਿੰਡ ਦੇ ਹਾਲਾਤ ਕਿੱਦਾਂ ਦੇ ਵੀ ਕੀ ਹੈ?
ਇਸ ਇਸ ਵੇਲੇ ਜਿਹੜੇ ਪਿੰਡ ਦੇ ਹਾਲਾਤ ਹੈ, ਪੰਦਰਾਂ ਤੇ ਵੀਹ ਘਰਾਂ ਨੂੰ ਜਿਹੜਾ ਜ਼ਿਆਦਾ ਖਤਰਾ ਹੈ।
ਰੈਸਕਿਊ ਕਰਤੇ ਬੰਦੇ,
ਬਾਕੀ ਇਸ ਸਾਈਡ ਥੋੜਾ ਪਾਣੀ ਘੱਟ ਹੈ ਪਿਛਲੀ ਸਾਈਡ ਤੇ, ਜਿਹੜਾ ਪਿੱਛੇ ਆ ਆਪਣਾ ਉਹ ਗੋਡੇ ਗੋਡੇ ਤੱਕ ਪਾਣੀ ਆ ਚੁੱਕਿਆ ਹੈ।
ਰੈਸਕਿਊ ਕਰਤੇ।
ਤੇ
ਪਾਣੀ ਹੋਰ ਵਧਣ ਦੀ ਵੀ ਉਮੀਦ ਹੈ ਜੀ ਆਉਣ ਵਾਲੇ ਟਾਈਮ।
ਅ, ਜੀ ਬਿਲਕੁਲ, ਜੇ ਹੁਣ ਆਪਣਾ ਪਹਾੜ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਪਾਣੀ ਹੋਰ ਵੀ ਜ਼ਿਆਦਾ ਵਧਣ ਦੇ ਆਸਾਰ ਹੈ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਅਤ ਥਾਵਾਂ ਨੇ ਉੱਥੇ ਲੋਕ ਸ਼ਿਫਟ ਹੋਣ?
ਬਿਲਕੁਲ ਬਿਲਕੁਲ ਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਪਸ਼ੂ ਡੰਗਰ ਹੁਣ ਜ- ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿਸਾਨ ਲੋਕ ਰਹਿੰਦੇ ਆ, ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹੀ ਕਹਿੰਦੇ ਆ ਕਿ ਆਪਣਾ ਜਿਹੜਾ ਪਸ਼ੂ ਹੈ ਪਸ਼ੂ ਹੈ ਉਹਨਾਂ ਨੂੰ ਆਪਣਾ ਸਾਈਡ ਤੇ ਬਾੜਿਆਂ ਤੇ ਆਪਾਂ ਆਪਾਂ ਸਾਈਡ ਤੇ ਲੈ ਜਾਈਏ, ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਖੁਦ ਵੀ ਇਹਨਾਂ ਨੂੰ ਆਪਾਂ ਇਹੀ ਕਹਿੰਦੇ ਕਿ ਆਪਣਾ ਸਮਾਨ ਆ ਜਿਹੜਾ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਦੋਂ ਤੱਕ ਸਥਿਤੀ ਸਹੀ ਨਹੀਂ ਹੁੰਦੀ ਆ ਉਦੋਂ ਤੱਕ ਸਮਾਨ ਆਪਣਾ ਸਾਈਡ ਤੇ ਹੀ ਰੱਖੋ।